ਹਾਂਜੀ ਕਿਸਾਨ ਵੀਰੋ, ਝੋਨੇ ਦੇ ਵਿੱਚ zinc ਪਾਉਣ ਦੇ ਬਾਵਜੂਦ ਵੀ ਜਿਵੇਂ ਤੁਸੀਂ ਪੱਤੇ ਦੇਖ ਰਹੇ ਹੋ, ਆਪਣੇ ਖੇਤ ਦੇ ਵਿੱਚ ਝੋਨੇ ਦੇ ਵਿੱਚ zinc ਦੀ ਘਾਟ ਦੇ ਆਪਾਂ ਨੂੰ ਲੱਛਣ ਦੁਬਾਰਾ ਤੋਂ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇ। ਇਹਦੇ ਪਿੱਛੇ ਕੀ ਕਾਰਨ ਹੈ? ਭਾਵੇਂ ਕਿ ਆਪਾਂ zinc ਪੂਰੀ ਮਾਤਰਾ ਦੇ ਵਿੱਚ ਪਾਈ ਏ, ਵਧੀਆ zinc ਪਾਈ ਹੈ, ਪਰ ਫਿਰ ਵੀ ਆਪਣੇ ਕਈਆਂ ਖੇਤਾਂ ਦੇ ਵਿੱਚ ਜਿਹੜੀ ਘਾਟ ਦੇ ਲੱਛਣ ਆਪਾਂ ਨੂੰ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਜਿਹੜੇ ਦੋ ਤੋਂ ਤਿੰਨ ਕਾਰਨ ਨੇ, ਜਿਹੜਾ ਆਖਰੀ ਕਾਰਨ ਹੈ ਯਾਨੀ ਕਿ ਉਹ ਕਿਸਾਨ ਵੀਰੋ ਆਪਣੇ ਜ਼ਮੀਨਾਂ ਦੇ ਵਿੱਚ ਤਕਰੀਬਨ ਹੀ ਹਰ ਜ਼ਮੀਨ ਦੇ ਵਿੱਚ ਇਹ ਜਿਹੜਾ ਕਾਰਨ ਹੈਗਾ ਏ, ਭਾਵੇਂ ਆਪਾਂ zinc ਪਾਈ ਵੀ ਹੈਗੀ, ਪਰ ਉਹ ਜਿਹੜਾ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲੇਗਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਸਭ ਤੋਂ ਪਹਿਲਾ ਕਾਰਨ ਹੈਗਾ ਜੀ, ਕਈ ਵਾਰ ਆਪਾਂ ਸਸਤੇ ਦੇ ਲਾਲਚ ਦੇ ਵਿੱਚ ਆਪਾਂ ਨੂੰ zinc ਨਕਲੀ ਮਿਲ ਜਾਂਦੀ ਏ, ਜਿਹਦੇ ਕਾਰਨ ਚਾਹੇ ਆਪਾਂ 10, 12, 15 ਕਿਲੋ ਪਾ ਲਓ, ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ, ਕਿਉਂਕਿ ਨਕਲੀ ਦੇ ਵਿੱਚ ਤਾਂ ਕੋਈ ਵੀ ਜਿਹੜੀ zinc ਅਵੇਲੇਬਲ ਨਹੀਂ ਹੁੰਦੀ, ਉਸ ਦਾ ਆਪਾਂ ਨੂੰ ਕੋਈ ਪਾਉਣ ਦਾ ਫਾਇਦਾ ਨਹੀਂ। ਜਦੋਂ ਵੀ ਆਪਾਂ zinc ਲੈਣੀ ਹੈ, ਪੱਕੇ ਬਿੱਲ ਤੇ ਆਪਣੇ ਜਾਂ ਭਰੋਸੇਮੰਦ ਦੁਕਾਨ ਤੋਂ ਲਿਆ ਕਰੋ। ਤੇ ਅਗਲਾ ਕਾਰਨ ਹੈਗਾ ਕਿਸਾਨ ਵੀਰੋ, ਜਦੋਂ ਆਪਾਂ ਜ਼ਿਆਦਾ ਪਾਣੀ ਦੇ ਵਿੱਚ zinc ਪਾ ਦਿੰਦੇ ਹਾਂ, ਕਿਉਂਕਿ ਜ਼ਿਆਦਾ ਪਾਣੀ ਹੋਣ ਦੇ ਕਾਰਨ ਵੀ ਜਿਹੜਾ ਆਪਣਾ zinc ਜਾਂ ਯੂਰੀਆ ਆਪਾਂ ਨੂੰ ਪ੍ਰੋਪਰ ਤਰੀਕੇ ਨਾਲ ਆਪਣੇ ਝੋਨੇ ਦੀ ਫਸਲ ਨੂੰ ਜਿਹੜੇ ਤੱਤ ਨਹੀਂ ਮਿਲਦੇ, ਜਿਹਦੇ ਕਾਰਨ ਆਪਣੀ ਜਿਹੜੀ ਘਾਟ ਆਪਾਂ ਨੂੰ ਜਲਦੀ ਦਿਖਾਣੀ ਦੇਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਵੀ ਆਪਾਂ zinc ਪਾਉਣੀ ਹੈ, ਕੋਸ਼ਿਸ਼ ਕਰੋ ਕਿ ਪਾਣੀ ਵੀ ਮਾੜਾ ਮੋਟਾ ਹੋਵੇ, ਪਤਲਾ ਪਤਲਾ ਜਿਹਾ ਪਾਣੀ ਹੋਵੇ ਤਾਂ ਚਲੋ zinc ਅਸਰ ਕਰ ਜਾਂਦੀ ਹੈ। ਉਸ ਤੋਂ ਬਾਅਦ ਇੱਕ ਵਾਰੀ ਪਾਣੀ ਹਵਾ ਲਵਾ ਦਿਓ, ਫਿਰ ਯਾਨੀ ਕਿ ਇੱਕ ਦੋ ਦਿਨ ਬਾਅਦ ਆਪਾਂ ਪਾਣੀ ਲਗਾ ਸਕਦੇ ਹਾਂ। ਤੇ ਇਹ ਵੀ ਕਾਰਨ ਹੈਗਾ, ਜਦੋਂ ਆਪਾਂ ਜ਼ਿਆਦਾ ਪਾਣੀ ਵਿੱਚ zinc ਪਾਵਾਂਗੇ ਤੇ ਇਹਦੇ ਕਾਰਨ ਜਿਹੜਾ ਆਪਣੀ zinc ਦੀ ਆਪਣੀ ਡੈਫੀਸ਼ੀਐਂਸੀ ਆਵੇਗੀ ਆਪਣੀ ਫਸਲ ਦੇ ਵਿੱਚ। ਤੇ ਅਗਲਾ ਕਿਸਾਨ ਵੀਰੋ ਜਿਹੜਾ ਮੁੱਖ ਕਾਰਨ ਹੈ, ਮੇਨ ਕਾਰਨ ਹੈ, ਉਹ ਕਾਰਨ ਹੈਗਾ ਕਿ ਤਕਰੀਬਨ ਜੇਕਰ ਆਪਾਂ ਦੇਖੀਏ ਤਾਂ ਆਪਣੇ ਜਿਹੜੇ ਪੰਜਾਬ ਦੀਆਂ ਜ਼ਮੀਨਾਂ ਦਾ ਜਿਹੜਾ pH level high ਹੈ, ਜਿਹੜਾ ਆਪਣਾ ਸਹੀ ਜਿਹੜਾ pH 6 ਤੋਂ 7 ਜੇਕਰ ਆਪਣੀ ਜ਼ਮੀਨ ਦਾ pH ਹੈ ਤਾਂ ਆਪਣੀ ਜਿਹੜੀ ਫਸਲ ਵਧੀਆ ਤਰੀਕੇ ਨਾਲ ਗਰੋਥ ਫੁਟਾਰਾ ਕਰਦੀ ਹੈ। ਤਾਂ ਜੇਕਰ ਦੇਖਿਆ ਜਾਵੇ ਤਾਂ ਆਪਣੇ ਜਿਹੜਾ ਇਹ ਪੰਜਾਬ ਦੀਆਂ ਜ਼ਮੀਨਾਂ ਦਾ pH level, ਬਹੁਤੀਆਂ ਜ਼ਮੀਨਾਂ ਦਾ ਜਿਹੜਾ pH ਹੈ ਉਹ 7 ਤੋਂ ਉੱਪਰ ਹੈ। ਤੇ ਇਹਦਾ ਕਾਰਨ ਹੁੰਦਾ ਕੀ ਹੈ, ਜਦੋਂ ਆਪਣਾ pH level ਜ਼ਿਆਦਾ ਹੋਵੇਗਾ, ਚਾਹੇ ਆਪਾਂ ਜਿੰਨੀਆਂ ਵੀ ਮਰਜ਼ੀਆਂ ਖਾਦਾਂ ਪਾਈ ਚੱਲੋ, ਉਹ ਜਿਹੜੇ ਆਪਣੇ ਤੱਤ ਜ਼ਮੀਨ ਦੇ ਵਿੱਚ ਫਿਕਸ ਹੋਣੇ ਸ਼ੁਰੂ ਹੋ ਜਾਂਦੇ ਨੇ, ਆਪਣੇ ਬੂਟੇ ਨੂੰ ਬਹੁਤ ਘੱਟ ਪਰਸੈਂਟੇਜ ਦੇ ਵਿੱਚ ਮਿਲਦੇ ਨੇ, ਜਿਸ ਕਰਕੇ ਆਪਣੀ ਜਿਹੜੀ ਜਦੋਂ ਆਪਣਾ pH level ਜ਼ਿਆਦਾ ਹੋਵੇਗਾ, ਆਪਣੇ ਦੇ ਵਿੱਚ ਬੋਰਨ ਤੱਤ, zinc ਤੇ ਆਪਣਾ ਕਾਪਰ, ਇਹਦੀ ਜਿਹੜੀ ਆਪਣੀ ਘਾਟ ਦੇ ਲੱਛਣ ਆਪਾਂ ਨੂੰ ਜ਼ਿਆਦਾ ਆਪਾਂ ਨੂੰ ਦਿਖਾਈ ਦੇਣਗੇ, ਕਿਉਂਕਿ ਉਹ ਜਿਹੜੇ ਤੱਤ ਜਿਵੇਂ ਜਿਵੇਂ ਆਪਣਾ pH level high ਹੁੰਦਾ ਤੇ ਜਿਹੜਾ ਆਪਣੇ ਇਹ ਤੱਤ ਦੀ ਜਿਹੜੀ ਅਵੇਲੇਬਿਲਟੀ ਘੱਟ ਜਾਂਦੀ ਹੈ, ਆਪਣੇ ਤੱਤ ਆਪਣੇ ਬੂਟੇ ਨੂੰ ਨਹੀਂ ਮਿਲਦੇ ਜਦੋਂ ਆਪਣਾ pH level ਜ਼ਿਆਦਾ ਹੋਵੇਗਾ। ਕਈ ਵਾਰ ਆਪਾਂ ਦੇਖਦੇ ਹਾਂ ਜਦੋਂ ਕਦੇ ਬਾਰਿਸ਼ ਪੈਂਦੀ ਹੈ, ਕਿਉਂਕਿ ਜਿਹੜਾ ਬਾਰਿਸ਼ ਦਾ ਲੈਵਲ pH ਘੱਟ ਹੁੰਦਾ ਹੈ, ਆਪਣੀ ਜ਼ਮੀਨ ਦਾ ਜਿਹੜੇ pH ਨੂੰ ਮੇਨਟੇਨ ਕਰਦਾ, ਘੱਟ ਕਰਦਾ, ਤੇ ਆਪਣਾ ਜਿਹੜਾ ਝੋਨੇ ਤੋਂ ਬਾਰਿਸ਼ ਤੋਂ ਬਾਅਦ ਜਿਹੜਾ ਆਪਣਾ ਝੋਨਾ ਪੂਰਾ ਹਰਿਆਵਲ ਦੇ ਵਿੱਚ ਆ ਜਾਂਦਾ ਹੈ ਤੇ ਸਾਰੀਆਂ ਤਕਰੀਬਨ ਘਾਟਾਂ ਪੂਰੀਆਂ ਹੋ ਜਾਂਦੀਆਂ ਨੇ।
ਕਿਉਂਕਿ ਜਿਹੜਾ ਆਪਣਾ ਬਾਰਿਸ਼ ਦਾ pH level ਘੱਟ ਹੁੰਦਾ, ਬਹੁਤ ਇਹ ਜਲਦੀ ਨਾਲ ਆਪਣਾ ਜ਼ਮੀਨ ਦੇ pH level ਨੂੰ ਘੱਟ ਕਰਦਾ ਤੇ ਆਪਣਾ ਜਿਹੜਾ ਝੋਨਾ ਫਟਾਰ ਕਰਨਾ ਸ਼ੁਰੂ ਕਰ ਦਿੰਦਾ। ਤੇ ਇਸ ਤੋਂ ਬਾਅਦ ਆਪਾਂ ਇੱਕ ਪਹਿਲਾਂ ਵੀਡੀਓ ਵੀ ਅਪਲੋਡ ਕੀਤੀ ਹੋਈ ਕਿ ਜੇਕਰ ਆਪਾਂ ਆਪਣੀ ਜ਼ਮੀਨ ਦੇ ਵਿੱਚ ਝੋਨਾ ਜਿਵੇਂ ਲੱਗਿਆ ਹੋਇਆ, ਫਿਰ ਵੀ ਝੋਨਾ ਜਿਹੜਾ ਆਪਣਾ ਇਹ zinc ਦੀ ਘਾਟ ਜਾਂ ਤੇ ਵੀ ਘਾਟਾ ਮਹਿਸੂਸ ਕਰ ਰਿਹਾ, ਤਾਂ ਆਪਾਂ ਕਿਸਾਨ ਵੀਰੋ 1.5 ਤੋਂ 2 ਕਿਲੋ ਆਪਣੀ ਇਹ 2 ਕਿਲੋ ਫਟਕੜੀ ਆਪਾਂ ਜਾਂ ਪਾਣੀ ਦੇ ਨੱਕੇ ਅੱਗੇ ਜਾਂ ਯੂਰੀਆ 'ਚ ਮਿਕਸ ਕਰਕੇ ਆਪਾਂ ਪਾ ਸਕਦੇ ਹਾਂ। ਇਸ ਦਾ ਵੀ ਕਿਸਾਨ ਵੀਰੋ ਇਹਦੇ ਨਾਲ ਜਿਹੜਾ ਐਲੂਮੀਨੀਅਮ, ਜਿਹਨਾਂ ਦਾ ਫਾਰਮੂਲਾ ਐਲੂਮੀਨੀਅਮ ਪੋਟਾਸ਼ੀਅਮ ਸਲਫੇਟ ਹੈ, ਜਿਹੜਾ ਐਲੂਮੀਨੀਅਮ ਹੈ ਆਪਣੀ ਜ਼ਮੀਨ ਦੇ pH level ਨੂੰ ਕਾਫੀ ਜਲਦੀ ਦੇ ਨਾਲ ਘੱਟ ਕਰਦਾ, ਤੇ ਜਿਹੜਾ ਆਪਣਾ ਸਲਫੇਟ ਹੈ ਤਾਂ ਇਹ ਆਪਣਾ ਹੌਲੀ ਹੌਲੀ ਜਿਹੜੇ pH level ਨੂੰ ਮੇਨਟੇਨ ਕਰਦਾ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜਦੋਂ ਆਪਾਂ ਖਾਦਾਂ ਪਾਉਣੀਆਂ, ਕੋਸ਼ਿਸ਼ ਕਰੋ ਕਿ ਜਿਹੜੀ ਜ਼ਮੀਨਾਂ ਦਾ pH level ਜ਼ਿਆਦਾ, ਉਹਦਾ ਜਿਹੜਾ ਆਪਣਾ ਸਲਫੇਟ ਯਾਨੀ ਕਿ ਸਲਫਰ ਯੁਕਤ ਆਪਾਂ ਨੂੰ ਖਾਦਾਂ ਪਾਉਣੀ ਚਾਹੀਦੀਆਂ ਨੇ, ਜਿਵੇਂ ਆਪਣੀ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਸਲਫਰ ਹੁੰਦਾ, ਜਾਂ ਆਪਾਂ ਜਿਪਸਮ ਵੀ ਇੱਕ ਚੰਗਾ ਸਰੋਤ ਹੈ ਜਿਹੜਾ ਸਲਫਰ ਦਾ। ਤਾਂ ਉਹਨਾਂ ਖੇਤਾਂ ਵਿੱਚ ਜਦੋਂ ਆਪਾਂ ਕਈ ਵਾਰ ਦੇਖਦੇ ਹਾਂ ਆਪਣੀ ਫਸਲ ਨਹੀਂ ਗਰੋਥ ਕਰਦੀ, ਤਾਂ ਆਪਾਂ ਸਲਫਰ ਪਾਉਣੇ ਆ, ਤਾਂ ਉਹਦੇ ਨਾਲ ਜਿਹੜਾ ਆਪਣਾ ਫਸਲ ਗਰੋਥ ਕਰਨਾ ਸ਼ੁਰੂ ਕਰ ਜਾਂਦੀ ਹੈ, ਕਿਉਂਕਿ ਉਹ ਜਿਹੜਾ pH level ਨੂੰ ਮੇਨਟੇਨ ਕਰਦਾ। ਤਾਂ ਇਹ ਕਿਸਾਨ ਵੀਰੋ ਦੋ ਤਿੰਨ ਕਾਰਨ ਨੇ ਆਪਣੀ ਜ਼ਮੀਨ ਦੇ ਵਿੱਚ ਜਦੋਂ ਆਪਣਾ zinc ਪਾਉਣ ਦੇ ਬਾਵਜੂਦ ਵੀ ਜਦੋਂ ਵੀ ਆਪਣਾ pH level high ਹੋਵੇਗਾ, ਆਪਾਂ zinc ਪੂਰੀ ਮਾਤਰਾ ਦੇ ਵਿੱਚ ਪਾਈਏ, ਚਾਹੇ ਵਧੀਆ ਕੰਪਨੀ ਦੀ ਪਾਈਏ, ਤਾਂ ਉਹ ਜਿਹੜਾ ਆਪਣਾ ਫਿਰ ਵੀ ਆਪਾਂ ਨੂੰ ਘਾਟ ਦੇ ਲੱਛਣ ਦਿਖਾਈ ਦੇਣ। ਹਾਂਜੀ ਕਿਸਾਨ ਵੀਰੋ, ਇੱਥੋਂ ਆਪਾਂ ਨੂੰ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਜੇਕਰ ਆਪਾਂ zinc ਵੀ ਵਧੀਆ ਕੰਪਨੀ ਦੀ ਪਾਈਏ, ਆਪਾਂ ਘੱਟ ਪਾਣੀ 'ਚ ਆਪਾਂ ਯਾਨੀ ਕਿ zinc ਪਾਈਏ, ਤੇ ਫਿਰ ਵੀ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਲੱਛਣ ਦਿਖਾਈ ਦਿੰਦੇ ਨੇ, ਤੇ ਇਸ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਆਪਣੀ ਫਿਰ ਜ਼ਮੀਨ ਦਾ ਜਿਹੜਾ pH level high ਹੈ। ਤਾਂ ਹੀ ਜਿਹੜਾ ਆਪਾਂ, ਕਿਉਂਕਿ ਜਦੋਂ pH ਵਧੇਗਾ, zinc ਦੀ ਆਪਣਾ ਬੋਰਨ ਦੇ ਤੱਤ ਦੀ ਆਪਾਂ ਨੂੰ ਘਾਟ ਦੇ ਲੱਛਣ ਆਪਾਂ ਨੂੰ ਜ਼ਰੂਰ ਦਿਖਾਈ ਦੇਣਗੇ। ਤੇ ਇਸ ਤੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਆਪਣੀ ਜ਼ਮੀਨ ਦਾ ਜਿਹੜਾ pH level high ਹੈ। ਜਿਵੇਂ ਤੁਸੀਂ ਚਾਰਟ ਦੇ ਵਿੱਚ ਪਿੱਛੇ ਦੇਖਿਆ ਕਿ ਜਦੋਂ ਆਪਣਾ pH level high ਹੋਵੇਗਾ, ਜ਼ਿਆਦਾ ਹੋਵੇਗਾ, ਤਾਂ ਆਪਣੀ ਜਿਹੜੀ zinc ਦੀ ਜਿਹੜੀ ਆਪਣੀ ਘਾਟ ਆਪਣੇ ਲੱਛਣ ਦਿਖਾਈ ਆਪਾਂ ਨੂੰ ਜ਼ਰੂਰ ਦੇਣਗੇ। ਤੇ ਇਹ ਕਿਸਾਨ ਵੀਰ ਆਪਣੇ ਦੋ ਤਿੰਨ ਕਾਰਨ ਨੇ ਇਸ ਵਾਸਤੇ। ਹੁਣ ਜੇ ਆਪਣੇ ਖੇਤਾਂ ਦੇ ਵਿੱਚ zinc ਦੀ ਘਾਟ ਆਉਂਦੀ ਹੈ ਤਾਂ ਆਪਾਂ ਸਪਰੇਅ ਕਰਕੇ ਆਪਾਂ ਪੂਰੀ ਕਰ ਸਕਦੇ ਹਾਂ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।